ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਨੇ ਅੱਜ ਆਪਣੇ ਜਨਮ ਦਿਨ ਮੌਕੇ ਤੇ ਬਸੀ ਪਠਾਣਾ ਸਥਿਤ ਨਾਮਦੇਵ ਮੰਦਰ ਰੋਡ ਤੇ ਪੈਂਦੇ ਲੇਬਰ ਚੌਂਕ ਦੇ ਵਿੱਚ ਪੁੱਜੇ, ਜਿੱਥੇ ਉਹਨਾਂ ਨੇ ਆਪਣਾ ਤਰਵੰਜਵਾਂ ਜਨਮ ਦਿਨ ਮਨਾਇਆ। ਤਾਂ ਇਹ ਜਨਮ ਦਿਨ ਦਿਹਾੜੀ ਕਰਦੇ ਮਜ਼ਦੂਰਾਂ ਦੇ ਨਾਲ ਮਿਲ ਕੇ ਮਨਾਇਆ। ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਜਿਹਾ ਕਰਕੇ ਉਹਨਾਂ ਦੇ ਦਿਲ ਨੂੰ ਸਕੂਨ ਮਿਲਦਾ। ਇਹ ਉਹ ਲੋਕ ਨੇ ਜਿਹੜੇ ਲੋਕਾਂ ਦੇ ਘਰਾਂ ਨੂੰ ਬਣਾਉਂਦੇ ਨੇ ਅਤੇ ਉਹਨਾਂ ਦੀਆਂ ਖੁਸ਼ੀਆਂ ਨੂੰ ਸਾਕਾਰ ਕਰਦੇ ਨੇ। ਤਾਂ ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆ ਗੁਰਪ੍ਰੀਤ ਸਿੰਘ ਜੀਪੀ ਨੇ ਕਿਹਾ ਕਿ ਸਰਕਾਰ ਹਮੇਸ਼ਾ ਹੀ ਲੋਕ ਹਿੱਤ ਕਾਰਜ ਕਰਦੀ ਆਈ ਹੈ, ਤਾਂ ਇਸੇ ਤਰ੍ਹਾਂ ਲੰਬੇ ਸਮੇਂ ਤੋਂ ਸੰਤ ਨਾਮਦੇਵ ਰੋਡ ਜੋ ਕਿ ਲੋਕਾਂ ਦੀ ਮੰਗ ਸੀ ਉਸ ਨੂੰ ਬਣਾਇਆ ਜਾਵੇ, ਤਾਂ ਉਸ ਦਾ ਨਿਰਮਾਣ ਕਾਰਜ ਵੀ ਚੱਲ ਰਿਹਾ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਇਸੇ ਤਰ੍ਹਾਂ ਦੇ ਕਾਰਜ ਕੀਤੇ ਜਾਣਗੇ। ਤਾਂ ਸਤਾਈ ਦੀਆਂ ਚੋਣਾਂ ਦੀ ਸਵਾਲ ਦਾ ਜਵਾਬ ਦਿੰਦੇ ਹੋਏ ਜੀਪੀ ਨੇ ਕਿਹਾ ਕਿ ਹਮੇਸ਼ਾ ਉਹ ਤਿਆਰੀ 'ਚ ਹੀ ਰਹਿੰਦੇ ਹਨ ਅਤੇ ਆਪਣੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ ਉਹ ਜਨਤਾ ਦੇ ਨਾਲ ਮਿਲਦੇ ਰਹਿੰਦੇ ਨੇ। ਤਾਂ ANB ਦੀ ਇੱਕ ਖਾਸ ਰਿਪੋਰਟ, ਆਓ ਵੇਖਦੇ ਹਾਂ ਉਹਨਾਂ ਹੋਰ ਕੀ ਕੁਝ ਕਿਹਾ। ਸਤਿ ਸ਼੍ਰੀ ਅਕਾਲ ਜੀ, ANB ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਨੰਦਪ੍ਰੀਤ। ਇਸ ਵਕਤ ਅਸੀਂ ਬੱਸੀ ਪਠਾਣਾ ਦੇ ਲੇਬਰ ਚੌਂਕ ਦੇ ਵਿੱਚ ਖੜੇ ਆ। ਅੱਜ ਦਿਨ ਖੁਸ਼ੀਆਂ ਦਾ, ਗੁਰਪ੍ਰੀਤ ਸਿੰਘ ਜੀਪੀ ਜੋ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਤਾਂ ਅੱਜ ਉਹਨਾਂ ਦਾ ਜਨਮ ਦਿਨ ਹੈ। ਤਾਂ ਇਸ ਜਨਮ ਦਿਨ ਮੌਕੇ ਤੇ ਉਹਨਾਂ ਨੇ ਖੁਸ਼ੀ ਸਾਂਝੀ ਕੀਤੀ ਇੱਥੇ ਲੇਬਰ ਚੌਂਕ ਆ ਕੇ, ਤੇ ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਨਮ ਦਿਨ ਹੈ, ਖੁਸ਼ੀਆਂ ਭਰਾ ਜਨਮ ਦਿਨ ਹੈ ਤੇ ਲੋਕ ਵੱਡੇ ਵੱਡੇ ਹੋਟਲਾਂ 'ਚ ਜਾ ਕੇ ਜਨਮ ਦਿਨ ਮਨਾਉਂਦੇ ਨੇ, ਤੇ ਤੁਸੀਂ ਇੱਥੇ ਲੇਬਰ ਚੌਂਕ ਆ ਕੇ ਜਿਹੜਾ ਸੈਲੀਬ੍ਰੇਟ ਕੀਤਾ, ਤਾਂ ਕੀ ਕਹਿਣਾ ਚਾਹੋਗੇ, ਕੀ ਉਦੇਸ਼ ਹੈਗਾ?
ਕਿਉਂਕਿ ਜਿਹੜੇ ਲੇਬਰ ਚੌਂਕ ਕਰਦੇ, ਲੇਬਰ ਕਰਦੇ ਆ, ਜੇ ਲੋਕਾਂ ਦੇ ਮਕਾਨ ਬਣਾਉਂਦੇ ਆ, ਪਾਰਕਾਂ ਨੂੰ ਸਾਫ਼ ਕਰਦੇ ਆ, ਸਹੀ ਮਾਇਨਿਆਂ 'ਚ ਜੋ ਇਨਸਾਨੀਅਤ ਲਈ ਜੋ ਸਮਾਜ 'ਚ ਉਹ ਕੰਮ ਕਰਦੇ ਆ, ਉਹ ਤੋਂ ਉੱਤਮ ਕੋਈ ਕੰਮ ਨਹੀਂ ਹੁੰਦਾ। ਸਫਾਈ ਦਾ ਕੰਮ, ਕਿੱਦਾਂ ਘਰ ਬਣਾਉਣਾ, ਕਿੱਦਾਂ ਛੱਤ ਬਣਾਉਣੀ, ਕਿੱਦਾਂ ਕੁਛ, ਕੋਈ ਵੀ ਕੰਮ, ਚਾਹੇ ਸਫਾਈ ਦੇ ਹੋਣ, ਚਾਹੇ ਸੜਕਾਂ ਬਣਾਉਣ, ਇਹ ਸਹੀ ਮਾਇਨੇ ਬਹੁਤ ਵੱਡਾ ਕੰਮ ਹੈ। ਤੇ ਮੇਰਾ ਦਿਲ ਕਰਦਾ ਆਈ ਵਾਰੀ ਜਦੋਂ ਮੇਰਾ ਜਨਮ ਦਿਨ ਹੁੰਦਾ ਤੇ ਮੈਂ ਆਪਣੇ ਜਿਹੜੇ ਗਰੀਬ ਨੇ, ਜਿਹੜੇ ਵਿਚਾਰੇ ਲੇਬਰ ਕਰਦੇ ਆ, ਉਹਨਾਂ 'ਚ ਜਾ ਕੇ ਜਨਮ ਦਿਨ ਮਨਾਵਾਂ ਤਾਂ ਕਿ ਉਹ ਵੀ ਇਸ ਗੱਲ ਨੂੰ ਖੁਸ਼ੀ ਸਾਂਝੀ ਕਰ ਸਕਣ। ਵਧੀਆ ਲੱਗਦਾ ਮੈਨੂੰ, ਵਧੀਆ ਲੱਗਦਾ ਕਿਉਂਕਿ ਇਹ ਵੀ ਆਪਣਾ ਭਾਈਚਾਰਾ ਹੀ ਹੈ, ਆਪਣੇ ਭਰਾ ਨੇ, ਤੇ ਬਹੁਤ ਵਧੀਆ ਲੱਗਦਾ ਵੀ ਇਹਨਾਂ ਇਹਨਾਂ 'ਚ ਆ ਕੇ ਆਪਾਂ ਜਨਮ ਦਿਨ ਮਨਾਈਏ।
ਠੀਕ ਹੈ ਜੀਪੀ ਸਾਹਿਬ, ਤਰਵੰਜਾ ਸਾਲ ਬੀਤ ਗਏ, ਕਿਸ ਤਰ੍ਹਾਂ ਦਾ ਸਫ਼ਰ ਰਿਹਾ ਸਿਆਸਤ ਦੇ ਵਿੱਚ ਵੀ ਤੇ ਘਰੇਲੂ ਵੀ?
ਬਹੁਤ ਵਧੀਆ ਜੀਵਨ ਬੀਤਿਆ ਜੀ, ਐਵੇਂ ਕਹਿ ਦਈਏ ਪਰਮਾਤਮਾ ਦੀ ਕਿਰਪਾ ਹੈ ਸਾਡੇ ਲੋਕਾਂ ਦੀ, ਬਹੁਤ ਵਧੀਆ। ਜੇ ਸਾਨੂੰ ਲੋਕੀ ਪਿਆਰ ਕਰਦੇ ਆ, ਜਿੱਥੇ ਜਾਈਦਾ ਉੱਥੇ ਸੌ ਪੰਜਾਹ ਬੰਦੇ ਇਕੱਠੇ ਹੋ ਜਾਂਦੇ ਆ, ਤੇ ਵਧੀਆ ਲੋਕ ਪਿਆਰ ਕਰਦੇ ਆ। ਤੇ ਮੈਂ ਇਹੀ ਦਿੰਦਾ ਵੀ ਆਪਾਂ ਪੰਜਾਬ ਨੂੰ ਤਰੱਕੀਆਂ ਵੱਲ ਲੈ ਕੇ ਜਾਈਏ, ਜੋ ਲੋਕਾਂ ਦੇ ਕੰਮ ਨੇ ਉਹ ਆਪਾਂ ਪਹਿਲ ਦੇ ਆਧਾਰ ਤੇ ਕਰੀਏ। ਸਾਡਾ ਜਿਹੜਾ ਬਸੀ ਪਠਾਣਾ ਹਲਕਾ ਉਹ ਹਮੇਸ਼ਾ ਤਰੱਕੀ ਕਰੇ। ਜਿਵੇਂ ਕੌਂਸਲ ਦੇ ਪ੍ਰਧਾਨ ਖੜੇ ਆ, ਮੈਂ ਉਹਨੂੰ ਬੇਨਤੀ ਕੀਤੀ ਆ, ਇੱਕ ਰੋਡ ਹੈ ਤੇ ਆਉਣ ਵਾਲੇ ਟਾਈਮ 'ਚ ਇਹ ਰੋਡ ਦਾ ਵੀ ਕੰਮ ਜਲਦੀ ਸ਼ੁਰੂ ਕਰਨਗੇ, ਤਾਂ ਕਿ ਚੱਲ ਸ਼ੁਰੂ ਹੋ ਗਿਆ ਵੀ ਆਉਣ ਵਾਲੇ ਟਾਈਮ ਜਿੱਥੇ ਪਾਣੀ ਖੜਦਾ ਉੱਥੇ ਪਾਣੀ ਨਾ ਖੜਿਆ ਜਾਵੇ ਤੇ ਜਿਹੜਾ ਬਸੀ ਸ਼ਹਿਰ ਹੈ ਆਉਣ ਵਾਲੇ ਟਾਈਮ ਸੁੰਦਰ ਬਣੇ। ਜਿਵੇਂ ਮੈਂ ਇਹ ਰੋਡਾਂ ਚੌੜੀਆਂ ਕਰਾਈਆਂ ਸੀਗੀਆਂ, ਚਾਹੇ ਚਾਹੇ ਰੋਡ ਨਿਗਾਵਾਂ ਵਾਲੀ ਸੀ, ਚਾਹੇ ਦਫੇੜੇ ਵਾਲੀ ਰੋਡ ਸੀ, ਚਾਹੇ ਆਨੰਦਪੁਰ ਰੋਡ ਵਾਲੀ ਸੀ, ਚਾਹੇ ਚੁੰਨੀ ਤੋਂ ਮਿਲਣੇ ਵਾਲੀ ਰੋਡ ਸੀ, ਚਾਹੇ ਸਹੋਲ ਤੋਂ ਸਹੋਲ ਤੋਂ ਜਿਹੜੀ ਜਾਂਦੀ ਹੈ ਖੰਨੇ ਵੱਲ ਦੀ ਉਹ ਰੋਡਾਂ ਸੀ, ਤੇ ਸਾਰੀਆਂ ਰੋਡਾਂ ਵਧੀਆ ਬਣਾਈਆਂ। ਤੇ ਆਉਣ ਵਾਲੇ ਟਾਈਮ ਜਿੰਨੀਆਂ ਰੋਡ ਨੇ ਵਿਦਇਨ ਥ੍ਰੀ ਮੰਥ ਦੇ ਵਿੱਚ ਰੋਡ ਬਣਨਗੀਆਂ, ਤਾਂ ਕਿ ਲੋਕ ਆਪਣੇ ਸੌਖੇ ਹੋਣ ਤੇ ਵਧੀਆ ਲੋਕੀ, ਕਿਤੇ ਐਕਸੀਡੈਂਟ ਨਾ ਹੋਵੇ, ਕਿਤੇ ਕੁਛ ਨਾ ਹੋਵੇ, ਤੇ ਉਹ ਆਪਦਾ ਵਧੀਆ ਕੋਈ ਫੈਕਟਰੀ ਜਾਂਦਾ ਕੰਮ ਕਰਨ, ਕੋਈ ਆਪਣੇ ਦਫ਼ਤਰ ਜਾਂਦਾ ਕੰਮ ਕਰਨ ਲਈ, ਉਹ ਆਪਣੇ ਅਮਨ ਅਮਨ ਅਮਾਨ ਨਾਲ ਆਪਦਾ ਘਰੇ ਜਾਵੇ ਤੇ ਵਧੀਆ ਸੇਫ ਰਹੇ।
ਜਿਸ ਤਰ੍ਹਾਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਕਿਸ ਤਰ੍ਹਾਂ ਦੀ ਤਿਆਰੀ ਰਹੇਗੀ?
ਜਿਹੜੀ ਤਿਆਰੀ ਹੈ, ਤਿਆਰੀ ਤਾਂ ਮੈਂ ਜਿਹੜਾ ਪੋਲੀਟੀਕਲ ਬੰਦਾ ਹਰ ਰੋਜ਼ ਹੀ ਕਰਦਾ। ਜਿਵੇਂ ਮੈਂ ਸਵੇਰ ਤੋਂ ਲੈ ਕੇ ਘੱਟੋ ਘੱਟ ਸੱਤ ਅੱਠ ਅੱਠ ਫੰਕਸ਼ਨ ਵੀ ਅਟੈਂਡ ਕਰੀਦੇ, ਦਸ ਵੀ ਫੰਕਸ਼ਨ ਅਟੈਂਡ ਕਰੀਦੇ ਆ ਤੇ ਹਰ ਪਾਸੇ ਜਾਈਦਾ, ਤੇ ਉਹ ਤਿਆਰੀ ਵੀ ਹੁੰਦੀ ਹੈ। ਬਾਕੀ ਤਾਂ ਨੋਮੀਨੇਸ਼ਨ ਹੀ ਭਰਨੀ ਹੁੰਦੀ ਹੈ, ਬਾਕੀ ਜਿਹੜਾ ਬੰਦਾ ਕੰਮ ਕਰਦਾ। ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਮੀਡੀਆ ਵਾਲਿਆਂ ਦਾ, ਜਿਹੜੇ ਰਾਤ ਦਿਨ ਆਪਣੇ ਜੋ ਵੀ ਘਟਨਾਵਾਂ ਹੁੰਦੀਆਂ ਨੇ, ਕੋਈ ਚੰਗੀਆਂ ਹੁੰਦੀਆਂ, ਚਾਹੇ ਡਿਵੈਲਪਮੈਂਟ ਦੀਆਂ ਕੰਟਰੀ ਮਤਲਬ ਡਿਵੈਲਪਮੈਂਟ ਦੀਆਂ ਹੋਣ, ਜੋ ਕਾਰਜਕਾਰੀ ਹੁੰਦੀ ਹੈ ਜ਼ਿਲ੍ਹਿਆਂ ਦੀਆਂ, ਉਹ ਤੁਸੀਂ ਦਿਖਾਉਂਦੇ ਹੋ। ਮੈਂ ਤੁਹਾਡਾ ਸਾਰੇ ਪੱਤਰਕਾਰ ਭਾਈ ਸਾਰੇ ਦਾ ਧੰਨਵਾਦ ਕਰਦਾ, ਤੁਸੀਂ ਹਮੇਸ਼ਾ ਹੀ ਸੇਵਾ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਇਹ ਸਨ ਗੁਰਪ੍ਰੀਤ ਸਿੰਘ ਜੀਪੀ, ਜਿਨ੍ਹਾਂ ਵੱਲੋਂ ਆਪਣਾ ਜਿਹੜਾ ਕਿ ਜਨਮ ਦਿਨ ਲੇਬਰ ਚੌਂਕ ਦੇ ਵਿੱਚ ਮਨਾਇਆ ਗਿਆ। ਉਹਨਾਂ ਨੇ ਕਿਹਾ ਕਿ ਆਮ ਲੋਕਾਂ ਦੇ ਵਿੱਚ ਜਿਹੜਾ ਕਿ ਉਹਨਾਂ ਨੂੰ ਜਨਮ ਦਿਨ ਮਨਾਉਣਾ ਕਾਫੀ ਬੇਹੱਦ ਪਸੰਦ ਵੀ ਹੈ, ਕਿਉਂਕਿ ਇਹੀ ਲੋਕ ਨੇ ਜਿਹੜੇ ਘਰਾਂ ਨੂੰ ਬਣਾਉਂਦੇ ਨੇ ਅਤੇ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਦੇ ਨੇ। ਤਾਂ ਇਸੇ ਤਰ੍ਹਾਂ ਦੇ ਕੰਟੈਂਟ ਨੂੰ ਲੈ ਕੇ ਮੈਂ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਬਲਵਿੰਦਰ ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, A N B Punjab.